ਹਾਂ, ਰਾਤ ਕਰੀਬ 2:30 ਵਜੇ ਨਾਲ ਸਾਨੂੰ ਇਤਲਾਹ ਆਈ ਸੀਗੀ ਬਈ ਝੀਰ ਦੀ ਖੂਹੀ ਤੋਂ ਥੋੜ੍ਹਾ ਪਿੱਛੇ ਇੱਕ ਐਕਸੀਡੈਂਟ ਹੋਇਆ ਹੈਗਾ। ਕੋਈ ਟਿੱਪਰ ਆ ਰਿਹਾ ਸੀ, ਉਹਦੇ ਵਿੱਚ ਡਰਾਈਵਰ ਸੀਗਾ, ਡਰਾਈਵਰ ਨੇ ਦਰੱਖਤ ਦੇ ਵਿੱਚ ਗੱਡੀ ਮਾਰਤੀ ਹੈ। ਜਦੋਂ ਜਾ ਕੇ ਦੇਖਿਆ ਕਿ ਜਿਹੜਾ ਮੋਹਰਲਾ ਹਿੱਸਾ ਸੀ ਬਿਲਕੁਲ ਪ੍ਰੈਸ ਹੋ ਚੁੱਕਾ ਸੀ, ਮਗਰਲੇ ਕੈਂਟਰ ਦਾ ਮਗਰਲੇ ਨਾਲ ਲੱਗ ਚੁੱਕਾ ਸੀਗਾ ਤੇ ਮੁੜ ਕੇ ਉੱਥੋਂ ਹਾਈਡਰਾ ਮੰਗਾ ਕੇ ਰਾਤ ਨੂੰ ਤੇ ਉਹਦੀ ਫਿਰ ਪਿੱਛੇ ਖਿੱਚ ਕੇ ਤੇ ਉਹਦੀ ਵਿੱਚੋਂ ਬੋਡੀ ਕੱਢੀ ਸੀ।
ਕੋਈ ਕਾਰਨ ਦਾ ਪਤਾ ਲੱਗਿਆ ਕਿੱਦਾਂ ਲੱਗੀ?
ਕਾਰਨ ਨੂੰ ਹਰੇ ਉਹਨੂੰ ਤੈਅ ਤੱਕ ਨਹੀਂ ਕਿਹਾ ਜਾ ਸਕਦਾ ਵੀ ਕਿ ਉਹ ਡਰਾਈਵਰ ਦੀ ਅੱਖ ਲੱਗ ਗਈ ਜਾਂ ਉਹਨੂੰ ਕੋਈ ਅਟੈਕ ਹੋ ਗਿਆ। ਇਹ ਹੁਣ ਪੋਸਟਮਾਰਟਮ ਕਰਾਉਣ ਤੋਂ ਬਾਅਦ ਹੀ ਅਸਲੀਅਤ ਸਾਹਮਣੇ ਆਇਆ।
ਫਿਰ ਉੱਦਾਂ ਵੀ ਦੇਖਿਆ ਜਾਵੇ, ਰਾਤ ਨੂੰ ਗੱਡੀਆਂ ਬਹੁਤ ਫਾਸਟ ਚੱਲਦੀਆਂ ਨੇ, ਕ੍ਰੈਸ਼ਰ ਵਾਲੀਆਂ, ਉਹਦੇ ਕੋਈ ਨੱਥ ਨਹੀਂ ਪਈ ਹਾਲੇ ਤੱਕ ਉਹਨਾਂ ਨੂੰ।
ਨਹੀਂ, ਉਹ ਗੱਡੀਆਂ ਸਾਰੀਆਂ ਹੁਣ ਕੀ ਵੀ ਇਹਨਾਂ ਦਾ ਰਾਤ ਦਾ ਸਮਾਂ ਤੈਅ ਕੀਤਾ ਹੈਗਾ ਵੀ ਰਾਤ ਨੂੰ ਚਲਾਉਣੀਆਂ, ਦਿਨ ਦੇ ਵਿੱਚ ਐਕਸੀਡੈਂਟ ਜ਼ਿਆਦਾ ਹੁੰਦੇ ਸੀਗੇ ਸਕੂਲੀ ਬੱਚਿਆਂ ਦਾ ਕਰਕੇ ਦੇ ਹੋਏ ਇਹਨਾਂ ਨੂੰ ਰਾਤ ਨੂੰ ਜਾਣ ਵਾਸਤੇ ਕਿਹਾ ਹੋਇਆ ਸਾਰਿਆਂ ਨੂੰ।
ਸਰ, ਬੰਦਾ ਕਿੱਥੋਂ ਦਾ ਸੀਗਾ ਉਹ?
ਇਹ ਮੁਕੇਰੀਆਂ ਦਾ ਸੀ ਡਰਾਈਵਰ।
ਨਾਮ ਉਹਦਾ ਪਤਾ?
ਨਾਮ ਇਹਦਾ ਸੀਗਾ ਜੀ ਕੁਲਦੀਪ ਸਿੰਘ ਸਨ of Tarsem ਲਾਲ, ਵਾਸੀ ਮੁਕੇਰੀਆਂ।
ਇਹ ਤੇ ਕੋਈ ਕਾਰਵਾਈ ਤਾਂ ਨਹੀਂ ਹੋਣੀ ਕੀਤੀ ਕਿਸੇ ਨੇ?
ਕਾਰਵਾਈ ਫਿਲਹਾਲ ਉਹਦੀ 174 ਦੀ ਕਾਰਵਾਈ ਕੀਤੀ ਜਾ ਰਹੀ ਆ ਤੇ ਉਹਦਾ ਪੋਸਟਮਾਰਟਮ ਕਰਾਉਣ ਤੋਂ ਬਾਅਦ ਅਸਲ ਤੱਥ ਸਾਹਮਣੇ ਆਊਗਾ।